ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਜੇ ਮੈਂ ਨਗਰ ਕੀਰਤਨ ਨਿਕਲ ਜਾ ਕੇ ਤਾਂ ਅਨੂਪਸ਼ਹਿਰ ਤੋਂ ਹੋ ਕੇ ਅਲੱਗ-ਅਲੱਗ ਪਿੰਡਾਂ 'ਚ ਹੋ ਕੇ ਗੋਬਿੰਦਸਰ, ਭੋਆ ਤੋਂ ਹੋ ਕੇ ਜਿਹੜਾ ਅਨੂਪਸ਼ਹਿਰ ਜਾ ਕੇ ਸਮਾਪਤ ਕੀਤਾ ਜਾਏਗਾ। ਉਹਦਾ ਵੀ ਕਹਿਣਾ ਹੈਗਾ ਕਿ ਜਿਹੜਾ ਉਨੱਤੀ ਸਾਲਾਂ ਦਾ ਨਗਰ ਕੀਰਤਨ ਜਿਹੜਾ ਕੱਢਿਆ ਜਾਇਆ ਕਰਦਾ ਆ, ਸੰਗਤਾਂ ਦੇ ਪਾਸੋਂ ਬੜਾ ਉਤਸ਼ਾਹ ਹੈਗਾ। ਪਰ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਕਾਫੀ ਸੰਗਤਾਂ ਨੇ ਇੱਥੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਤੇ ਜਥੇਦਾਰਾਂ ਨਾਲ ਗੱਲਬਾਤ ਕੀਤੀ ਗਈ ਹੈ, ਪਰ ਉਹਨਾਂ ਦਾ ਵੀ ਮੈਂ ਸ਼ਮੀ ਸਨੋਤਰਾ, HULCHAL PUNJAB DEE, Pathankot.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਔਰ ਪੰਜਾਂ ਪਿ- ਪਿਆਰਿਆਂ ਦੀ ਅਗਵਾਈ ਦੇ ਹੇਠ ਮਤਲਬ ਕਿ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਔਰ ਸਭ ਤੋਂ ਪਹਿਲਾਂ ਅਨੂਪਸ਼ਹਿਰ ਤੋਂ ਨਗਰ ਕੀਰਤਨ ਸ਼ੁਰੂ ਹੋਇਆ ਸੀ ਔਰ ਕੋਠੇ ਨੰਗਲ, ਫਿਰ ਸਿਹੋੜਾ, ਕੋਠੀ ਪ੍ਰੇਮ ਸਿੰਘ, ਮਿਆਣੀ, ਤਰਗੜ, ਸੁਲਤਾਨਪੁਰ, ਗੋਬਿੰਦਸਰ ਤੋਂ ਭੋਏ ਹੁੰਦੇ ਹੋਏ ਫਿਰ ਮਤਲਬ ਕਿ ਜਿਹੜਾ ਅ, ਸਮਾਪਤੀ ਜਿਹੜੀ ਆ ਉਹ ਅਨੂਪਸ਼ਹਿਰ ਗ੍ਰਹਿ ਵਿਖੇ ਹੋਊਗੀ ਗੁਰਦੁਆਰਾ ਸਾਹਿਬ ਦੇ। ਹਾਂਜੀ,
ਤੇ ਇਹ ਕਿੰਨੇ ਦੇਰ ਤੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਤੇ ਇਸ ਤੋਂ ਬਾਅਦ ਜਿਹੜੀ ਸਮਾਪਤੀ ਜਿੱਥੇ ਹੋਏਗੀ, ਉੱਥੇ ਲੰਗਰ ਦੇ ਵੀ ਪ੍ਰਬੰਧ ਕੀਤੇ ਗਏ?
ਪਿਛਲੇ ਉਨੱਤੀ ਵਰਿਆਂ ਤੋਂ ਇਹ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ। ਮਤਲਬ ਕਿ ਜਦੋਂ ਪਹਿਲਾ ਸਾਲ ਸੀ ਉਦੋਂ ਥੋੜ੍ਹਾ ਜਿਹਾ ਸੰਗਤ ਦਾ ਸਹਿਯੋਗ ਮਿਲਿਆ ਸੀ ਤੇ ਹੁਣ ਤਾਂ ਮਤਲਬ ਕਿ ਬਹੁਤ ਵੱਡੇ ਮਤਲਬ ਕਿ ਮਾਣ ਸਤਿਕਾਰ ਨਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਦਿਨ ਪ੍ਰਤੀ ਦਿਨ ਜਿਹੜਾ ਸ- ਮਤਲਬ ਕਿ ਸੰਗਤਾਂ ਦਾ ਜਿਹੜਾ ਮਤਲਬ ਕਿ ਵਾਧਾ ਹੋ ਰਿਹਾ ਹੈ ਔਰ ਬੜੇ ਹੀ ਸ਼ਰਧਾ ਭਾਵਨਾ ਨਾਲ ਲੋਕੀ ਲੰਗਰਾਂ ਦੀ ਸੇਵਾ ਕਰ ਰਹੇ ਹਨ। ਵੱਖ-ਵੱਖ ਨਗਰਾਂ ਦੇ ਵਿੱਚ ਸਟਾਲ ਲਗਾਏ ਹੋਏ ਹਨ ਲੰਗਰਾਂ ਦੇ ਤੇ ਵਧੀਆ ਤਰੀਕੇ ਨਾਲ ਬੜੀ ਸ਼ਰਧਾ ਪੂਰਵਕ ਜਿਹੜੀ ਸੇਵਾ ਕਰ ਰਹੇ ਹਨ।
ਕੀ ਸੁਨੇਹਾ ਦੇਣਾ ਚਾਹੋਗੇ ਵੀਰ ਜੀ ਅੱਜ ਦੇ ਦਿਨ ਤੇ?
ਸੁਨੇਹਾ ਤੇ ਆਪਾਂ ਤੇ ਇੱਕ ਗੁਰੂ ਮਹਾਰਾਜ ਵੱਲੋਂ ਜਿਹੜਾ ਸਰਬੰਸਦਾਨੀ ਦਸਮ ਪਿਤਾ ਨੇ ਜਿਹੜਾ ਕੌਮ ਦੇ ਵਾਸਤੇ, ਪੂਰੇ ਭਾਰਤ ਦੇਸ਼ ਦੇ ਵਾਸਤੇ ਆਪਣੇ ਪਰਿਵਾਰ ਦਾ ਬਲੀਦਾਨ ਦਿੱਤਾ ਹੈ। ਅਸੀਂ ਤੇ ਚਾਹੁੰਦੇ ਹਾਂ ਕਿ ਮਤਲਬ ਕਿ ਅ, ਅ, ਵੱਧ ਤੋਂ ਵੱਧ ਲੋਕੀ ਸਿੱਖੀ ਨਾਲ ਜੁੜ ਕੇ ਮਤਲਬ ਕਿ ਹੋਰ ਜਿਹੜੇ ਅ, ਪਰਿਵਾਰ ਜਿਹੜੇ ਅੱਜ ਕੱਲ੍ਹ ਮਤਲਬ ਕਿ ਹੋਰ ਧਰਮਾਂ ਦੇ ਵਿੱਚ ਕਨਵਰਟ ਹੋ ਰਹੇ ਆ, ਆਪਾਂ ਕਹਿੰਦੇ ਕਿ ਹਰ ਧਰਮ ਦਾ ਸਤਿਕਾਰ ਉਨਾ ਹੀ ਆ, ਪਰ ਆਪਣੇ ਆਪਣੇ ਧਰਮ ਦੇ ਵਿੱਚ ਪਰਪੱਕ ਹਰ ਮਤਲਬ ਕਿ ਕੌਮ ਦੇ ਬੰਦੇ ਨੂੰ, ਹਰ ਬੰਦੇ ਨੂੰ ਰਹਿਣਾ ਚਾਹੀਦਾ ਤੇ ਆਪਣਾ ਧਰਮ ਬਦਲ ਕੇ ਦੂਸਰੇ ਧਰਮ ਦੇ ਵਿੱਚ ਨਹੀਂ ਜਾਣਾ ਚਾਹੀਦਾ। ਆਪਾਂ ਕਹਿੰਦੇ ਇਹੋ ਸੁਨੇਹਾ ਦੇਣਾ ਚਾਹੁੰਦੇ ਆ ਕਿ ਵੱਧ ਤੋਂ ਵੱਧ ਅੰਮ੍ਰਿਤਧਾਰੀ ਸਿੱਖ ਬਣਨ, ਖੰਡੇ ਬਾਟੇ ਦੀ ਪੋਲ ਛਕਣ ਔਰ ਸਿੱਖੀ ਦਾ ਜਿਹੜਾ ਸਕੂਲ ਹੈ ਹਮੇਸ਼ਾ ਹਰ ਮਤਲਬ ਕਿ ਕੋਈ ਜਾਤ ਨਹੀਂ, ਕੋਈ ਧਰਮ ਨਹੀਂ, ਸਿੱਖ ਦਾ ਕ- ਧ- ਧਰਮ ਹੈ ਸਿੱਖਣਾ। ਔਰ ਆਪਾਂ ਕਹਿੰਦੇ ਕਿ ਸਿੱਖ ਅ, ਮਤਲਬ ਕਿ ਬਣ ਕੇ ਸਿੰਘ ਸੱਜ ਕੇ ਤੇ ਗੁਰੂ ਅ, ਦਸ਼ਮੇਸ਼ ਪਿਤਾ ਦੇ ਆਪਾਂ ਪੁੱਤਰ ਧੀਆਂ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਨਗਰ ਕੀਰਤਨ ਆ ਉਨੱਤੀ ਸਾਲ ਤੋਂ ਜੀ ਚੱਲ ਰਿਹਾ ਜੀ। ਇਹ ਅੱਜ ਬੜਾ ਵੱਡਾ ਦਿਨ ਹੈ ਜੀ, ਬੜੀ ਖੁਸ਼ੀ ਵਾਲੀ ਗੱਲ ਹੈ। ਅਨੂਪਸਰ ਪਿੰਡ ਤੋਂ ਹੋ ਕੇ ਪਿੰਡ ਨੰਗਲ, ਸਿਹੋੜਾ, ਸੁਲਤਾਨਪੁਰ, ਅੱਗੇ ਭੋਏ ਤੋਂ ਫਿਰ ਅੱਗੇ ਅਨੂਪਸਰ ਸਮਾਪਤੀ ਹੋਵੇਗੀ ਜੀ। ਫਿਰ ਉੱਥੇ ਅਰਦਾਸਾਂ ਕੀਤੀਆਂ ਜਾਣਗੀਆਂ ਜੀ।
ਕੀ ਸੁਨੇਹਾ ਕੀ ਦੇਣਾ ਚਾਹੋਗੇ ਲੋਕਾਂ ਨੂੰ, ਸੰਗਤ ਨੂੰ ਤੁਸੀਂ?
ਸੁਨੇਹਾ ਜੀ ਅਸੀਂ ਇਹ ਕਹਿੰਦੇ ਹਾਂ ਜੀ, ਗੁਰੂ ਦੇ ਲੜ ਲੜ ਲੱਗਣਾ ਚਾਹੀਦਾ ਜੀ, ਨਸ਼ਾ ਦੂਰ ਰਹਿ ਕੇ। ਇਹ ਬੜੀ ਵੱਡੀ ਬੜੀ ਵੱਡੀ ਗੁਰੂ ਨਿਆਮਤ ਹੈ ਜੀ, ਜਿਹਨਾਂ ਨੇ ਸਾਡੇ ਲਈ ਸਭ ਕੁਛ ਕੁਰਬਾਨੀ ਦਿੱਤੀ ਹੈ ਜੀ।
ਦਿਨ ਦੇ ਉੱਤੇ ਅੱਜ ਨਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦਿਨ ਬੜਾ ਕਰਮਾਂ ਭਾਗਾਂ ਵਾਲਾ ਵਾ। ਉਨੱਤੀ ਸਾਲ ਹੋ ਗਏ ਆ ਜਿਹੜਾ ਨੂਰ ਸਾਹਿਬ ਤੋਂ ਨਗਰ ਕੀਰਤਨ ਚੱਲਦਾ ਦਸ਼ਮੇਸ਼ ਪਿਤਾ ਦੀ ਖੁਸ਼ੀ ਦੇ ਵਿੱਚ, ਅਵਤਾਰ ਪੁਰਬ ਦੀ। ਵੇਖੋ, ਵੱਖ-ਵੱਖ ਪਿੰਡਾਂ ਚੋਂ, ਜਿਸ ਤਰ੍ਹਾਂ ਨੰਗਲ, ਨੰਗਲ ਤੋਂ ਸੌੜਾ, ਸੌੜੇ ਤੋਂ ਮੈਣੀ, ਮੈਣੀ ਤੋਂ ਤਰਗੜ ਸੁਲਤਾਨਪੁਰ, ਵੱਖ-ਵੱਖ ਪਿੰਡਾਂ ਚੋਂ ਗੋਬਿੰਦਸਰ ਭੋਏ ਤੋਂ ਹੋ ਕੇ ਮੁੜ ਕੇ ਸਮਾਪਤੀ ਜਿਹੜੀ ਆ ਨੂਰ ਸਾਹਿਬ ਹੁੰਦੀ ਆ। ਉੱਥੇ ਅਰਦਾਸ ਬੇਨਤੀ ਅਕਾਲ ਪੁਰਖ ਦੇ ਚਰਨਾਂ 'ਚ ਕੀਤੀ ਜਾਂਦੀ ਆ। ਇਸ ਤਰ੍ਹਾਂ ਹੀ ਵਸਾਹ ਹੁੰਦਾ ਰਹੇ ਸੰਗਤ ਦਾ। ਜਿਸ ਤਰ੍ਹਾਂ ਵੇਖੋ, ਬਾਬੇ ਨਾਨਕ ਨੇ ਤਾਂ ਕੋਈ ਧਰਮ ਜਿਹੜਾ ਕੋਈ ਸਭ ਕੁਝ ਇੱਕੋ ਹੀ ਕਰਤਾ। ਇੱਥੇ ਜਿਹੜੇ ਮੇਨ ਗੁਰਦੁਆਰੇ ਆ, ਵੇਖੋ ਚਾਰ ਚਾਰ ਗੇਟ ਆ, ਵੀ ਕੋਈ ਵੀ ਸਿਰ ਢੱਕ ਕੇ ਗੁਰਦੁਆਰੇ ਆ ਸਕਦਾ। ਲੰਗਰ ਵੀ ਬਾਬੇ ਨਾਨਕ ਦੀ ਕਿਰਪਾ ਨਾਲ ਚੱਲਦਾ ਰਹਿੰਦਾ ਵਾ, ਉਹ ਚੱਲਦਾ ਹੀ ਰਹਿੰਦੀ ਦੁਨੀਆ ਤੱਕ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।